ਵੀ ਕਦੇ ਉਹ ਆਪਣੇ ਘਰ ਯਾਦ ਆਉਂਦਾ ਪਾਕਿਸਤਾਨ ਵਾਲਾ ਜਿੱਥੇ ਰਹਿੰਦੇ ਸੀ? ਤੇ ਜਦੋਂ ਦੇਸ਼ ਦੀ ਵੰਡ ਤੋਂ ਪਹਿਲਾਂ ਉੱਥੇ ਵੱਸਦੇ ਸੀ, ਕਿਹੋ ਜਿਹਾ ਮਾਹੌਲ ਸੀ, ਕਿਵੇਂ ਜੀਵਨ ਬਤੀਤ ਕਰਦੇ ਸੀ?
ਹਾਂਜੀ। ਔਖਾ ਪਾਸ ਕਰਨਾ, ਟਾਈਮ ਪਾਸ ਹੁੰਦਾ ਸੀ ਔਖਾ।
ਤਾਂ ਵੰਡ ਤੋਂ ਕਿੰਨਾ ਕੁ ਸਮਾਂ ਬਾਅਦ ਤੁਹਾਨੂੰ ਇੱਥੇ ਆਉਣਾ ਪਿਆ?
ਅਸੀਂ ਸੰਨ 54 ਹੀ ਉਰੇ ਆਏ ਹਾਂ, ਤੇ ਬਾਅਦ ਲੜਾਈ ਦੇਖ ਲਓ 5-7 ਸਾਲ।
ਤੇ ਕੋਈ ਪੂਜਾ ਪਾਠ ਕਰਨ ਨੂੰ ਲੈ ਕੇ ਵੀ ਖੌਫ ਦਾ ਮਾਹੌਲ ਪੈਦਾ ਹੋਇਆ ਸੀ?
ਹੋਰ ਗ੍ਰੰਥ ਸਾਹਮਣੇ ਪੜ੍ਹ ਨਹੀਂ ਸਕਦੇ ਸੀ, ਨਾ ਕੋਈ ਰੱਖਦਾ ਸੀ, ਨਾਲ ਮੁਸਲਮਾਨ ਗ੍ਰੰਥ ਛੱਡਦੇ ਵੀ ਨਹੀਂ ਸੀ।
ਤੇ ਜਦੋਂ ਪਿਤਾ ਜੀ ਉੱਥੋਂ ਲੈ ਕੇ ਆਏ ਪਰਿਵਾਰ ਨੂੰ ਵੀ ਆਪਾਂ ਹੁਣ ਇੱਥੇ ਨਹੀਂ ਰਹਿਣਾ, ਤਾਂ ਉਦੋਂ ਪਿਤਾ ਜੀ ਕੀ ਕਹਿ ਕੇ ਲੈ ਕੇ ਆਏ ਸੀ?
ਪਿਤਾ ਜੀ ਕਹਿੰਦੇ ਮੈਂ ਇੱਥੇ ਕੇ ਚੱਲਦੇ ਹਾਂ, ਉੱਥੇ ਮਤਲਬ ਹਿੰਦੁਸਤਾਨ ਹੀ ਜਾਣਾ ਹੈ, ਇਹ ਸਾਰੇ ਹਿੰਦੂਆਂ ਦਾ ਮੁਲਕ ਹੈ ਉੱਥੇ ਆਪਣਾ।
ਉੱਥੋਂ ਪਹਿਲਾਂ ਕਿੱਥੇ ਆਏ ਤੇ ਫਿਰ ਅੱਗੇ ਕਿਸ ਤਰ੍ਹਾਂ ਦਾ ਜਰੀਆ ਬਣਿਆ ਇੱਥੇ ਆਉਣ ਦਾ?
ਅਸੀਂ ਉੱਥੋਂ ਆਏ ਲਾਹੌਰ, ਨਾ ਆਪਣਾ ਪਿਸ਼ਾਵਰ।
ਤੇ ਸਰਕਾਰਾਂ ਨੇ ਉਸ ਸਮੇਂ ਕੋਈ ਮਦਦ ਕੀਤੀ ਸੀ?
ਫਿਰ ਤਾਂ ਗਵਰਨਮੈਂਟ ਰਾਸ਼ਨ ਪਾਣੀ ਦਿੰਦਾ, ਮਾੜਾ ਦਿੰਦੇ ਸੀਗੇ।
ਤੇ ਜਦੋਂ ਪਾਕਿਸਤਾਨ ਤੋਂ ਆਏ ਫਿਰ ਸਾਰਾ ਕੁਝ ਉੱਥੇ ਹੀ ਛੱਡਣਾ ਪਿਆ?
ਜ਼ਮੀਨ ਮਾੜੀ ਮੋਟੀ ਜਿਹੜੀ ਸੀ, ਸਭ ਕੁਝ।
ਜਲੰਧਰ ਆ ਕੇ ਫਿਰ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਜਲੰਧਰ ਅਸੀਂ 7 ਸਾਲ ਮੈਂ ਆਪ ਰਕਸ਼ਾ ਚਲਾਈ।
ਜਦੋਂ ਆਜ਼ਾਦੀ ਦਿਹਾੜੇ ਮਨਾਉਂਦੇ ਆ ਤੇ ਕਿਹਾ ਜਾਂਦਾ ਕਿ ਦੇਸ਼ ਆਜ਼ਾਦ ਹੋ ਗਿਆ, ਫਿਰ ਉਹ ਦਿਨ ਨੂੰ ਯਾਦ ਕਰਕੇ ਕੋਈ ਟੀਸ ਆਉਂਦੀ ਹੈ, ਦਰਦ ਪੁਰਾਣੇ ਸਮੇਂ ਦਾ? ਤੇ ਉਹ ਕੀ ਹਾਲਾਤ ਬਣ ਗਏ ਸੀ? ਤੁਸੀਂ ਆਪਣੇ ਬਜ਼ੁਰਗਾਂ ਨਾਲ ਵੀ ਗੱਲਬਾਤ ਕਰਦੇ ਹੋ, ਤੁਸੀਂ ਰਿਸਰਚ ਵੀ ਕਰ ਰਹੇ ਹੋ ਇਸ ਤੇ ਵੀ ਕਿਉਂ ਇਹ ਪਰਿਵਾਰ ਇੱਥੇ ਆਏ ਤੇ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਵੀ ਸਾਡੇ ਬਜ਼ੁਰਗਾਂ ਨੇ ਬਹੁਤ ਜਿਹੜਾ ਹੈ ਬੁਰੇ ਵਕਤ, ਬੁਰੇ ਦਿਨ ਦੇਖੇ।
ਦੇਸ਼ ਭਰ ਦੇ ਵਿੱਚ ਆਜ਼ਾਦੀ ਦਿਹਾੜਾ ਮਨਾਇਆ ਜਾਂਦਾ ਹੁੰਦਾ, ਆਪਾਂ ਆਪਣੇ ਪਰਿਵਾਰਾਂ ਦੇ ਵਿੱਚ ਉਸ ਸਮੇਂ ਦੀ ਗੱਲ ਹੁੰਦੀ ਕੋਈ ਘਰਾਂ ਦੇ ਵਿੱਚ ਬਜ਼ੁਰਗ ਕਰਦੇ?
ਉਹ ਦਰਦ ਤਾਂ ਉਸ ਵਕਤ ਨੂੰ ਜਦੋਂ ਅਸੀਂ ਕਹਾਣੀਆਂ ਸੁਣਦੇ ਹਾਂ, ਯਾਦ ਕਰਦੇ ਹਾਂ, ਤਾਂ ਸਭ ਨੂੰ ਜਿਹੜਾ ਹੁੰਦਾ।
15 ਅਗਸਤ 1947 ਦੇਸ਼ ਦੀ ਵੰਡ ਦਾ ਸਮਾਂ, ਜਦੋਂ ਕੋਈ ਇਤਿਹਾਸ ਪੜ੍ਹਦਾ ਤਾਂ ਪੜ੍ਹਨ ਵਾਲੇ ਦੇ ਵੀ ਰੌਂਗਟੇ ਖੜ੍ਹੇ ਹੋ ਜਾਂਦੇ ਨੇ। ਇਸ ਵੰਡ ਦੇ ਉੱਪਰ ਕਈ ਫਿਲਮਾਂ ਬਣੀਆਂ, ਉਹ ਫਿਲਮਾਂ ਦੇ ਸੀਨ ਨੂੰ ਦੇਖ ਕੇ ਵੀ ਇੰਨਾ ਮਜਬੂਰ ਹੋ ਜਾਂਦੇ ਸੀ ਕਿ ਅੱਖਾਂ ਦੇ ਅੱਗੇ ਹੱਥ ਕਰਨੇ ਪੈਂਦੇ ਸੀ ਕਿ ਇੰਨਾ ਜ਼ੁਲਮ ਹੋਰ ਨਹੀਂ ਦੇਖ ਹੁੰਦਾ। ਪਰ ਬਹੁਤ ਸਾਰੇ ਉਹ ਪਰਿਵਾਰ ਜਿਨ੍ਹਾਂ ਨੇ ਇਹ ਸਮਾਂ ਆਪਣੇ ਪਿੰਡੇ 'ਤੇ ਹੰਢਾਇਆ, ਕਸ਼ਟ ਝੱਲੇ, ਉਹ ਹਾਲਾਤ ਦੇਖੇ ਤੇ ਉਸ ਤੋਂ ਬਾਅਦ ਵੀ ਕਈ ਸਾਲਾਂ ਤੱਕ ਮੁਸ਼ਕਲ ਦੇ ਨਾਲ ਉਹ ਪਰਿਵਾਰ ਵਸੇ।
ਅੱਜ ਵੀ ਉਹਨਾਂ ਪਰਿਵਾਰਾਂ ਦੇ ਬਜ਼ੁਰਗ ਸਾਡੇ 'ਚ ਮੌਜੂਦ ਨੇ, ਜੋ ਇਸ ਦਿਨ ਦੇ ਨੂੰ ਯਾਦ ਕਰਕੇ ਜਿਹੜੇ ਆ ਉਹ ਦੁਖੀ ਹੁੰਦੇ ਨੇ ਤੇ ਉਹ ਸਮਾਂ ਦੁਬਾਰਾ ਆਪਣੇ ਪਰਿਵਾਰਕ ਮੈਂਬਰਾਂ ਨਾਲ ਸਾਂਝਾ ਕਰਨ ਤੋਂ ਵੀ ਗੁਰੇਜ਼ ਕਰਦੇ ਨੇ। ਤਾਂ ਖੰਨਾ ਦੇ ਵਿੱਚ ਵੀ ਪਿਸ਼ੋਰੀ ਬਰਾਦਰੀ ਦੇ ਕਈ ਬਜ਼ੁਰਗ ਮੌਜੂਦ ਨੇ, ਜਿਹੜੇ ਕਿ ਪਾਕਿਸਤਾਨ ਤੋਂ ਆ ਕੇ ਵਸੇ ਤੇ ਉਹਨਾਂ ਨੂੰ ਢੇਰ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਤੇ ਅੱਜ ਉਸ ਬਰਾਦਰੀ ਦੇ ਇੱਕ ਬਜ਼ੁਰਗ ਨਾਲ ਅਸੀਂ ਗੱਲ ਕਰਦੇ ਹਾਂ ਤੇ ਉਸ ਸਮੇਂ ਦੇ ਕਿੱਸੇ ਜਿਹੜੇ ਆ ਉਹ ਸਾਂਝੇ ਕਰਦੇ ਹਾਂ। ਬਾਪੂ ਜੀ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਤੇ ਤੁਸੀਂ ਪਹਿਲਾਂ ਪਾਕਿਸਤਾਨ ਦੇ ਵਿੱਚ ਵੱਸਦੇ ਸੀ ਤੇ ਜਦੋਂ ਦੇਸ਼ ਦੀ ਵੰਡ ਤੋਂ ਪਹਿਲਾਂ ਉੱਥੇ ਵੱਸਦੇ ਸੀ, ਕਿਹੋ ਜਿਹਾ ਮਾਹੌਲ ਸੀ, ਕਿਵੇਂ ਜੀਵਨ ਬਤੀਤ ਕਰਦੇ ਸੀ?
ਹਾਂਜੀ। ਵਾਜੇ ਮਾਹੌਲ ਤਾਂ ਮੁਸਲਮਾਨਾਂ ਦਾ ਰਹਿੰਦਾ ਔਖਾ ਸੀ, ਪਰ ਟਾਈਮ ਤਾਂ ਪਾਸ ਕਰਨਾ ਪੈਣਾ ਸੀ। ਔਖਾ ਪਾਸ ਕਰਨਾ, ਟਾਈਮ ਪਾਸ ਹੁੰਦਾ ਸੀ ਔਖਾ।
ਤਾਂ ਜਦੋਂ ਵੰਡ ਤੋਂ ਪਹਿਲਾਂ ਦੀ ਗੱਲ ਕਰੀਏ, ਜਦੋਂ ਦੇਸ਼ ਸਾਡੇ ਵੰਡੇ ਨਹੀਂ ਗਏ ਸੀ, ਤਾਂ ਉਦੋਂ ਪਾਕਿਸਤਾਨ ਦੇ ਕਿਹੜੇ ਇਲਾਕੇ 'ਚ ਰਹਿੰਦੇ ਸੀ?
ਅਸੀਂ ਰਹਿੰਦੇ ਸੀਗਾ ਉਹ ਮਹੱਲੇ ਗਹਿਰਾ ਇਲਾਕਾ ਸੀਗਾ, ਸ਼ਹਿਰ ਤੋਂ ਬਹੁਤ ਦੂਰ ਰਹਿੰਦੇ ਸੀ। ਜਿਵੇਂ ਇੱਥੋਂ ਲੁਧਿਆਣਾ ਦੇਖੇ, ਪਿੰਡਾਂ ਪਿੰਡਾਂ 'ਚ ਜਾਣਾ ਸੀਗਾ, ਪੈਦਲ ਜਾਣਾ ਪੈਂਦਾ ਸੀ, ਕੋਈ ਸਾਧਨ ਨਹੀਂ ਸੀ।
ਤੇ ਕੰਮਕਾਰ ਕੀ ਕਰਦੇ ਸੀ, ਪਰਿਵਾਰ ਦਾ ਗੁਜ਼ਾਰਾ ਕਿਵੇਂ ਚੱਲਦਾ ਸੀ?
ਕੰਮ ਕਾਰ ਸਾਡਾ ਪਿਤਾ ਜੀ ਤਾਂ ਮਾੜੀ ਮੋਟੀ ਦੁਕਾਨ ਕਰਦਾ ਸੀਗਾ ਪਰਚੂਨ ਦੀ, ਕੋਈ ਫੇਰੀ ਫੂਰੀ ਲਾਉਂਦੇ, ਸਬਜ਼ੀ ਸੁਬਜ਼ੀ ਵੇਚਦੇ, ਬਸ ਇਹੀ ਕੰਮ ਸੀਗਾ। ਹੋਰ ਵੀ ਪਿੰਡਾਂ 'ਚ ਸਾਡਾ ਕੀ।
ਤੇ ਜਦੋਂ ਦੇਸ਼ ਆਜ਼ਾਦ ਹੋਇਆ, ਜਿਹਨੂੰ ਕਹਿੰਦੇ ਨੇ ਆਮ ਭਾਸ਼ਾ ਦੇ ਵਿੱਚ ਵੀ ਹੱਲੇ ਪੈ ਗਏ, ਤਾਂ ਉਦੋਂ ਦਾ ਕੀ ਮਾਹੌਲ ਸੀ?
ਹੱਲੇ ਤੋਂ ਪੈਣ ਤੋਂ ਬਾਅਦ ਅਸੀਂ ਮਤਲਬ ਪਿੰਡ 'ਚ ਰਹਿੰਦੇ ਸੀ ਨਾ, ਪਿੰਡਾਂ 'ਚ ਇੰਨਾ ਕੋਈ ਹੈ ਨਹੀਂ ਸੀ, ਦੋ ਦੋ ਚਾਰ ਚਾਰ ਘਰ ਅਸੀਂ ਰਹਿੰਦੇ ਸੀਗੇ। ਮਤਲਬ ਦਿੱਕਤ ਕੋਈ ਐਸੀ ਨਹੀਂ ਸੀ, ਲੇਕਿਨ ਬਾਅਦ ਵਿੱਚ ਸਾਨੂੰ ਆਪਣੇ ਆਪ ਤੋਂ ਡਰ ਹੋ ਜਾਂਦਾ ਹੈ ਕਿ ਮੁਸਲਮਾਨਾਂ ਦਾ ਇਲਾਕਾ ਹੈ, ਕੁੜੀਆਂ ਹੋ ਜਾਣ ਕੱਲ੍ਹ ਨੂੰ, ਮੁੰਡੇ ਕੁੜੀਆਂ ਪਰਿਵਾਰ ਹੈ, ਇਸ ਕਰਕੇ ਫਿਰ ਅਸੀਂ
ਤਾਂ ਵੰਡ ਤੋਂ ਕਿੰਨਾ ਕੁ ਸਮਾਂ ਬਾਅਦ ਤੁਹਾਨੂੰ ਇੱਥੇ ਆਉਣਾ ਪਿਆ?
ਅਸੀਂ ਸੰਨ 54 ਹੀ ਉਰੇ ਆਏ ਹਾਂ। ਇਹ ਵਾਲੇ ਲੜਾਈ ਦੇਖ ਲਓ, 5-7 ਸਾਲ।
ਤੇ ਉਹ 7 ਸਾਲ ਜਦੋਂ ਉੱਥੇ ਰਹੇ, ਤਾਂ ਇੱਕ ਤਰ੍ਹਾਂ ਨਾਲ ਇਹ ਵੀ ਹੋ ਗਿਆ ਸੀ ਕਿ ਜਿਹੜਾ ਭਾਰਤ ਆ ਉਹ ਹਿੰਦੂਆਂ ਦਾ ਦੇਸ਼ ਕਿਹਾ ਜਾਣ ਲੱਗ ਗਿਆ ਸੀ ਤੇ ਪਾਕਿਸਤਾਨ ਮੁਸਲਮਾਨਾਂ ਦਾ। ਤਾਂ ਤੁਸੀਂ ਜਿਹੜੇ ਆ ਹਿੰਦੂ ਤੇ ਸਿੱਖ ਪਰਿਵਾਰਾਂ ਨਾਲ ਸੰਬੰਧਿਤ ਹੋ, ਤਾਂ ਤੁਹਾਨੂੰ ਉੱਥੇ ਹੋਰ ਕਿਹੜੀਆਂ ਮੁਸ਼ਕਲਾਂ ਆਈਆਂ ਇਸ ਨੂੰ ਲੈ ਕੇ?
ਮੁਸ਼ਕਲਾਂ ਸਰਦਾਰ ਜੀ ਇਹ ਹੈ ਨਾ ਵੀ ਆਪਣਾ ਹੁਣ ਜਿਵੇਂ ਇੱਥੇ ਖੰਨੇ ਬੈਠੇ ਹਾਂ ਤਾਂ 350-400 ਘਰ ਨੇ ਉੱਥੇ, ਕੋਈ ਘਰ ਕਿਤੇ ਕੋਈ ਕਿਤੇ, ਦੁੱਖ ਵੇਲੇ ਵੀ ਕੋਈ ਨਹੀਂ ਸੀ ਆਉਂਦਾ। ਜਿਵੇਂ ਦੁੱਖ ਹੁੰਦਾ, ਸੁੱਖ ਹੁੰਦਾ, ਕਿਸੇ ਨੂੰ ਬੁਲਾ ਲਿਆ, ਕੋਈ ਇੱਕ ਬੰਦਾ ਆ ਗਿਆ, ਆ ਗਿਆ, ਕੋਈ ਐਸੇ ਹੀ।
ਤੇ ਕੋਈ ਪੂਜਾ ਪਾਠ ਕਰਨ ਨੂੰ ਲੈ ਕੇ ਵੀ ਖੌਫ ਦਾ ਮਾਹੌਲ ਪੈਦਾ ਹੋਇਆ ਸੀ?
ਪੂਜਾ ਪਾਠ ਦਾ ਸੁਖਮਨੀ ਸਾਹਿਬ ਪੜ੍ਹ ਲਈ ਜਾਂ ਜਪ ਸਾਹਿਬ ਪੜ੍ਹ ਲਿਆ, ਰਾਤ ਸ਼ਾਮ ਨੂੰ ਰਾਤ ਪੜ੍ਹ ਕੇ ਬੈਠ ਕੇ ਅੰਦਰ, ਹੋਰ ਗ੍ਰੰਥ ਸਾਹਮਣੇ ਪੜ੍ਹ ਨਹੀਂ ਸਕਦੇ ਸੀ, ਨਾ ਕੋਈ ਰੱਖਦਾ ਸੀ। ਇੱਕ ਘਰ ਇੱਥੇ ਬੈਠਾ, ਦੂਆ ਉੱਥੇ ਬੈਠਾ, ਗ੍ਰੰਥ ਕਿੱਥੇ ਰੱਖ ਲਵੇ? ਨਾਲ ਮੁਸਲਮਾਨ ਗ੍ਰੰਥ ਤਾਂ ਛੱਡਦੇ ਵੀ ਨਹੀਂ ਸੀ।
ਤੇ ਜਦੋਂ ਪਿਤਾ ਜੀ ਉੱਥੋਂ ਲੈ ਕੇ ਆਏ ਪਰਿਵਾਰ ਨੂੰ ਵੀ ਆਪਾਂ ਹੁਣ ਇੱਥੇ ਨਹੀਂ ਰਹਿਣਾ, ਤਾਂ ਉਦੋਂ ਪਿਤਾ ਜੀ ਕੀ ਕਹਿ ਕੇ ਲੈ ਕੇ ਆਏ ਸੀ?
ਪਿਤਾ ਜੀ ਕਹਿੰਦੇ ਨੇ ਮੈਂ ਇੱਥੇ ਕੇ ਚੱਲਦੇ ਹਾਂ, ਉੱਥੇ ਮਤਲਬ ਹਿੰਦੁਸਤਾਨ ਹੀ ਜਾਣਾ ਹੈ, ਇਹ ਸਾਰੇ ਹਿੰਦੂਆਂ ਦਾ ਮੁਲਕ ਹੈ, ਉੱਥੇ ਆਪਣਾ ਮਿਹਨਤ ਮਜ਼ਦੂਰੀ ਇੱਥੇ ਵੀ ਹੈ, ਉੱਥੇ ਵੀ ਆਪਣੇ ਕਰਨਾ।
ਤਾਂ ਫਿਰ ਕਿਸ ਤਰ੍ਹਾਂ ਆਏ ਉੱਥੋਂ? ਉੱਥੋਂ ਪਹਿਲਾਂ ਕਿੱਥੇ ਆਏ ਤੇ ਫਿਰ ਅੱਗੇ ਕਿਸ ਤਰ੍ਹਾਂ ਦਾ ਜਰੀਆ ਬਣਿਆ ਇੱਥੇ ਆਉਣ ਦਾ?
ਅਸੀਂ ਉੱਥੋਂ ਆਏ ਲਾਹੌਰ, ਨਾ ਆਪਣਾ ਪਿਸ਼ਾਵਰ, ਪਿਸ਼ਾਵਰ ਤੋਂ ਗੱਡੀ ਫੜੀ, ਟ੍ਰੇਨ, ਲਾਹੌਰ ਆ ਗਏ। ਲਾਹੌਰ ਤੋਂ ਫਿਰ ਉਹਨਾਂ ਨੇ ਭੇਜਤਾ ਆਪਣੇ ਅੰਮ੍ਰਿਤਸਰ। ਅੰਮ੍ਰਿਤਸਰ 3 ਦਿਨ ਰਿਹਾ, ਫਿਰ ਦਿੱਲੀ ਭੇਜ, ਦਿੱਲੀ ਸਟੇਸ਼ਨ 'ਤੇ 5 ਦਿਨ ਰਿਹਾ, ਫਿਰ ਰਾਜਸਥਾਨ ਵੀ।
ਤੇ ਸਰਕਾਰਾਂ ਨੇ ਉਸ ਸਮੇਂ ਕੋਈ ਮਦਦ ਕੀਤੀ, ਸਮੇਂ ਦੇ ਸਰਕਾਰ?
ਸਰਕਾਰ ਨੇ ਜਦੋਂ ਮਤਲਬ ਲੈ ਨਾ ਜਦ ਅਸੀਂ ਅੰਮ੍ਰਿਤਸਰ ਆ ਗਏ ਉਦੋਂ ਪਿਸ਼ਾਵਰ, ਲਾਹੌਰ ਤੋਂ, ਫਿਰ ਤਾਂ ਗਵਰਨਮੈਂਟ ਰਾਸ਼ਨ ਪਾਣੀ ਦੇਂਦਾ ਮਾੜਾ ਦਿੰਦੇ ਸੀਗੇ। ਉਥੋਂ ਦਿੱਲੀ ਤੱਕ ਉਹਨਾਂ ਨੇ ਇਹ ਕੀਤਾ, ਮਤਲਬ ਜੇ ਰਾਜਸਥਾਨ ਤੱਕ ਸਾਨੂੰ ਉਹ ਗਵਰਨਮੈਂਟ ਨੇ ਛੱਡਿਆ ਹੋਰ।
ਤੇ ਜਦੋਂ ਪਾਕਿਸਤਾਨ ਤੋਂ ਆਏ ਫਿਰ ਸਾਰਾ ਕੁਝ ਉੱਥੇ ਹੀ ਛੱਡਣਾ ਪਿਆ?
ਤੇ ਛੱਡਣਾ ਆਉਂਦਾ ਕੀ, ਨਾਲ ਕੀ ਲਿਆਉਣਾ ਸੀ? ਸਭ ਕੁਝ ਉੱਥੇ ਛੱਡੇ, ਮਕਾਨ, ਜਿਹੜੀ ਜ਼ਮੀਨ ਮਾੜੀ ਮੋਟੀ ਜਿਹੜੀ ਸੀ, ਸਭ ਕੁਝ ਉੱਥੇ।
ਤੇ ਰਾਜਸਥਾਨ ਦੇ ਵਿੱਚ ਫਿਰ ਸਰਕਾਰ ਵੱਲੋਂ ਘਰ ਜ਼ਮੀਨ ਦਿੱਤੀ ਗਈ ਜਾਂ ਫਿਰ?
ਸਰਕਾਰ ਵੱਲੋਂ ਦਿੱਤੀ ਗਈ, ਹਾਂ।
ਤੇ ਫਿਰ ਉੱਥੇ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਸੀ?
ਉੱਥੇ ਹੈ ਨਾ, ਉਹ ਜ਼ਮੀਨ ਪਾਣੀ ਨਹੀਂ ਸੀ ਕੋਈ, ਬਰਾਨੀ ਇਲਾਕਾ ਸੀਗਾ, ਕਿਸੇ ਦਾ ਬਰਾਨੀ, ਕਿਸੇ ਦਾ ਬਾਰਿਸ਼ਾਂ ਪੈ ਗਿਆ, ਨਹਿਰ ਦਾ ਪਾਣੀ ਆਉਂਦਾ ਸੀ, ਨਹਿਰ ਦਾ। ਨਹਿਰ ਦਾ ਹਫ਼ਤਾ ਚੱਲਦੀ ਸੀ, ਹਫ਼ਤਾ ਬੰਦ ਰਹਿੰਦੀ, ਹਫ਼ਤਾ ਚੱਲਦੇ ਹਨ। ਫਿਰ ਸਨ 65 ਦੀ ਲੜਾਈ, ਅਸੀਂ ਫਿਰ ਜਲੰਧਰ ਆ ਗਏ।
ਰਾਜਸਥਾਨ ਛੱਡਣ ਦਾ ਕੀ ਵਜ੍ਹਾ ਬਣੀ? ਰਾਜਸਥਾਨ ਨੂੰ ਕਿਉਂ ਛੱਡਿਆ ਗਿਆ ਤੁਸੀਂ?
ਰਾਜਸਥਾਨ ਨੂੰ ਇਹ ਛੱਡਦਾ ਨਾ ਵੀ ਸਨ 65 ਦੀ ਲੜਾਈ ਹੋ ਗਈ, ਉਹ ਕਹਿੰਦੇ ਤੁਸੀਂ ਪਿੰਡ ਵਿਹਲੇ ਕਰੋ, ਬਾਰਡਰ ਇਲਾਕਾ ਹੈ, ਤੇ ਸਾਨੂੰ ਵਿਹਲਾ ਕਰਨਾ ਪਿਆ। ਤੇ ਦੂਈ ਗੱਲ ਇਹ ਹੈ ਬਈ ਉੱਥੇ ਸਾਡਾ ਗੁਜ਼ਾਰਾ ਨਹੀਂ ਸੀ ਗੱਲ, ਕੋਈ ਜ਼ਮੀਨ ਮਿਲ ਤਾਂ ਗਈ ਸੀ, ਲੇਕਿਨ ਬਰਾਨੀ ਇਲਾਕਾ ਸੀਗਾ, ਮਤਲਬ ਨਹਿਰ ਦਾ ਸੀ, ਨਹਿਰ ਦਾ ਪਾਣੀ ਕਦੀ ਆਇਆ ਕਦੀ ਗਿਆ, ਔਖੇ ਹੋ ਕੇ ਇੱਥੇ ਆ ਗਏ।
ਤੇ ਜਲੰਧਰ ਆ ਕੇ ਫਿਰ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਜਲੰਧਰ ਅਸੀਂ 7 ਸਾਲ ਮੈਂ ਆਪ ਰਕਸ਼ਾ ਚਲਾਈ ਜਲੰਧਰ 'ਚ। ਜਲੰਧਰ ਫਿਰ ਇੱਥੇ ਆ ਗਏ, ਇੱਥੇ ਸਾਡੇ ਮਾਮੇ ਰਹਿੰਦੇ ਸੀ, ਸੰਤ ਰਾਮ ਹੋਰੀ ਹੈ, ਤੇ ਇੱਥੇ ਜਗ੍ਹਾ ਲੈ ਲਈ ਹੈ ਮਾੜੀ ਮੋਟੀ, ਤੇ ਇੱਥੇ ਸਬਜ਼ੀ ਸੁਬਜ਼ੀਆਂ ਦਾ ਕੰਮ ਇਹ ਵੀ ਕਰਦੇ, ਅਸੀਂ ਵੀ ਕਰਦੇ ਰਹੇ। ਤੇ ਮੈਂ ਤਾਂ ਹੁਣ ਵੀ ਰਕਸ਼ਾ ਚਲਾਉਂਦਾ ਰਿਹਾ ਉੱਥੇ ਵੀ।
ਤੇ ਸਰਹੱਦਾਂ ਦੀ ਲੜਾਈ 'ਚ ਦੋ ਵਾਰੀ ਉਜੜੇ, ਇੱਕ ਵਾਰੀ ਪਾਕਿਸਤਾਨ ਤੋਂ, 1965 'ਚ ਰਾਜਸਥਾਨ ਤੋਂ।
ਹਾਂ।
ਤੇ ਜਦੋਂ ਹੁਣ ਜਿਵੇਂ ਆਜ਼ਾਦੀ ਦਿਹਾੜੇ ਮਨਾਉਂਦੇ ਆ ਤੇ ਕਿਹਾ ਜਾਂਦਾ ਕਿ ਦੇਸ਼ ਆਜ਼ਾਦ ਹੋ ਗਿਆ, ਫਿਰ ਉਹ ਦਿਨ ਨੂੰ ਯਾਦ ਕਰਕੇ ਕੋਈ ਟੀਸ ਆਉਂਦੀ ਹੈ, ਦਰਦ ਪੁਰਾਣੇ ਸਮੇਂ ਦਾ?
ਉਹ ਸਾਨੂੰ ਕੀ ਆਉਂਦਾ ਵੀ, ਸਾਨੂੰ ਕੋਈ ਜਿਹੜੇ ਬੜੇ ਹੈ ਬਜ਼ੁਰਗ, ਪੜ੍ਹੇ ਲਿਖੇ ਹੈ, ਉਹਨਾਂ ਨੂੰ ਤਾਂ ਆਉਂਦੀ। ਹੁਣ ਸਾਡੇ ਵਰਗੇ ਅਨਪੜ੍ਹ ਬੰਦੇ ਨੂੰ ਕਿਆ।
ਨਹੀਂ, ਕਦੇ ਉਹ ਆਪਣੇ ਘਰ ਯਾਦ ਆਉਂਦਾ ਪਾਕਿਸਤਾਨ ਵਾਲਾ ਜਿੱਥੇ ਰਹਿੰਦੇ ਸੀ?
ਪਾਕਿਸਤਾਨ ਦਾ ਘਰ ਯਾਦ ਆਉਂਦਾ ਹੈ, ਜਿਵੇਂ ਮੇਰੇ ਮੂਹਰੇ ਦਿਸਦੇ ਤਾਂ ਆ ਜਾਂਦਾ ਹੁਣ ਵੀ। ਜੇ ਆਪਾਂ ਜਾਇਆ ਵੀ ਆਈਏ ਨਾ, ਤਾਂ ਮੈਨੂੰ ਆਪਣਾ ਪਿੰਡ ਤੱਕ ਮੈਨੂੰ ਪਤਾ ਲੱਗਦਾ ਵੀ ਇੱਧਰ ਆਪਣਾ ਪਿੰਡ ਇਹ ਸਾਡੇ ਚ ਰਹਿ ਸੀ।
ਤੇ ਕਦੇ ਉਹ ਇੱਛਾ ਤਾਂ ਨਹੀਂ ਹੈਗੀ ਵੀ ਕਦੇ ਜਾ ਕੇ ਦੇਖੀਏ?
ਤੇ ਜਾਣਾ ਹੁੰਦਾ ਕਿਹੜਾ ਹੈ ਸਰਦਾਰ ਜੀ, ਜਾਣਾ ਤਾਂ ਪਰਮਿਟ ਤੇ ਜਾਣਾ ਪੈਂਦਾ ਹੈ, ਕੋਈ ਰਿਸ਼ਤੇਦਾਰ ਹੋਣ ਜਾਣਾ ਪੈਂਦਾ, ਇਵੇਂ ਕਿਹੜਾ ਜਾਣਾ?
ਉਹ ਦਿਲ ਇੱਛਾ ਹੈਗੀ ਜਾਣ ਦੀ ਵੀ ਦੇਖਣ?
ਤੁਸੀਂ ਭੇਜ ਦਿਓ, ਮੈਂ ਜਾਇਆ। ਹੁਣ ਇੱਛਾ ਹੋਵੇ ਤਾਂ ਉੱਥੇ ਕੀ ਕਰਾਂਗੇ? ਹੁਣ ਤਾਂ ਸਭ ਕੁਛ ਇੱਥੇ, ਉਹਦੇ ਕੋਈ ਭਾਈ ਨਹੀਂ, ਭਰਾ ਭਾਈ ਨਹੀਂ, ਕੋਈ ਭਾਈ ਨਹੀਂ, ਆਪਣਾ ਭਰਾ ਨਹੀਂ, ਰਿਸ਼ਤੇਦਾਰ ਨਹੀਂ, ਫਿਰ ਉੱਥੇ ਕੀ ਕਰਾਂਗੇ?
ਤੇ ਹੋਰ ਵੀ ਦੱਸਿਆ ਜਾ ਰਿਹਾ ਕਿ ਇਸ ਇਲਾਕੇ ਦੇ ਵਿੱਚ ਤੁਹਾਡੀ ਜਿਹੜੀ ਬਰਾਦਰੀ ਆ, ਉਹਦੇ ਕਾਫੀ ਸਾਰੇ ਘਰ ਪਾਕਿਸਤਾਨ ਤੋਂ ਆਏ ਨੇ। ਕਿੰਨੇ ਕੁ ਪਰਿਵਾਰ ਨੇ?
ਇੱਥੇ?
ਹਾਂਜੀ।
ਇੱਥੇ ਸਾਡੇ ਹੋਣੇ 400 ਘਰ ਉੱਪਰ ਹੋਣੇ, ਜ਼ਿਆਦਾ ਹੋਣੇ ਨੇ, ਘੱਟ ਨਹੀਂ ਇੱਥੇ।
ਤੇ ਸਾਡੇ ਨਾਲ ਜਿਹੜੇ ਆ ਇਸ ਬਰਾਦਰੀ ਦੇ ਜਿਹੜੇ ਨੌਜਵਾਨ ਆਗੂ ਨੇ, ਜਿਨ੍ਹਾਂ ਨੇ ਆਪਣੇ ਪਰਿਵਾਰਾਂ ਦੇ ਉਜੜਨ ਦੀ ਜਿਹੜੀ ਆ ਉਹ ਸਾਰੇ ਰਿਸਰਚ ਵੀ ਕੀਤੀ ਆ, ਪੁਰਾਣੇ ਬਜ਼ੁਰਗਾਂ ਦੇ ਨਾਲ ਗੱਲਬਾਤ ਵੀ ਕੀਤੀ ਆ ਤੇ ਇਸ ਟੌਪਿਕ ਦੇ ਉੱਪਰ ਉਹਨਾਂ ਨੇ ਕਾਫੀ ਜਿਹੜਾ ਇਤਿਹਾਸ ਵੀ ਪੜ੍ਹਿਆ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਇਹਨਾਂ ਪਰਿਵਾਰਾਂ ਦਾ ਪਿਛੋਕੜ ਰਿਹਾ। ਗੁਰਮੀਤ ਜੀ, ਜਿੱਦਾਂ ਤੁਹਾਡਾ ਇਹ ਸਾਰਾ ਹੀ ਏਰੀਆ ਵਾ ਪਿਸ਼ੋਰੀ ਬਰਾਦਰੀ ਦਾ, ਪਾਕਿਸਤਾਨ ਤੋਂ ਆਏ ਨੇ, ਤੇ ਉਹ ਕੀ ਹਾਲਾਤ ਬਣ ਗਏ ਸੀ? ਤੁਸੀਂ ਆਪਣੇ ਬਜ਼ੁਰਗਾਂ ਨਾਲ ਵੀ ਗੱਲਬਾਤ ਕਰਦੇ ਹੋ, ਤੁਸੀਂ ਰਿਸਰਚ ਵੀ ਕਰ ਰਹੇ ਹੋ ਇਸ ਤੇ ਵੀ ਕਿਉਂ ਇਹ ਪਰਿਵਾਰ ਇੱਥੇ ਆਏ ਤੇ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਸਭ ਤੋਂ ਪਹਿਲਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੀ ਗੱਲ, ਹੋਰ ਬਹੁਤ ਸਾਰੇ ਐਸੇ ਲੋਕ ਹੋਣਗੇ ਜਿਨ੍ਹਾਂ ਨਾਲ ਇਹ ਸਾਰਾ ਕੁਛ ਬੀਤਿਆ ਹੋਏਗਾ, ਉਹਨਾਂ ਤੱਕ ਸਾਡੀ ਇਹ ਗੱਲ ਪਹੁੰਚਾਉਣ ਲਈ ਤੁਹਾਡਾ ਧੰਨਵਾਦ। ਸਾਡੇ ਜੋ ਬਜ਼ੁਰਗ ਦੱਸਦੇ ਨੇ ਜੋ ਕੁਝ, ਸਭ ਤੋਂ ਪਹਿਲਾਂ ਕੁਝ ਪਰਿਵਾਰ 55 'ਚ ਆਏ। ਉਸ ਤੋਂ ਬਾਅਦ 57 ਦੇ ਵਿੱਚ ਸਾਡਾ ਇੱਕ ਵਫਦ ਆਇਆ ਇੱਥੇ, ਜਿਨ੍ਹਾਂ ਦੇ ਵਿੱਚ ਮੇਰੇ ਤਾਇਆ ਜੀ ਸਵਰਗਵਾਸੀ ਸ਼੍ਰੀ ਫਕੀਰ ਚੰਦ ਜੀ ਨਾਗਪਾਲ ਸੀ, ਹੋਰ ਬਹੁਤ ਸਾਰੇ ਬਜ਼ੁਰਗ, ਮੌਜੂਦਾ ਸਮੇਂ ਦੇ ਸਾਡੇ ਜੋ ਕਮਿਊਨਿਟੀ ਦੇ ਲੀਡਰ ਨੇ ਸਤਿਕਾਰਯੋਗ ਸ਼੍ਰੀ ਸੰਤ ਰਾਮ ਜੀ ਸਰਹੱਦੀ, ਉਹ ਸਾਡੇ ਜਿਹੜਾ ਉਹਨਾਂ ਨੇ ਅਗਵਾਈ ਵੀ ਕੀਤੀ। ਇਸ ਸਮੇਂ ਸਾਡੇ ਜਿਹੜਾ ਵਡਾਰੂ ਨੇ, ਉਹ ਵੀ ਉਸੇ ਵਫਦ ਦੇ ਵਿੱਚ ਸੀ। ਉਹਨਾਂ ਨੇ ਇੱਥੇ ਆ ਕੇ ਜਿਹੜਾ ਸਾਰੀ ਸੈਟਲਮੈਂਟ ਕੀਤੀ, ਉਹ ਸੇਮ ਇਸੇ ਤਰ੍ਹਾਂ ਉਹ ਪਹਿਲਾਂ ਪਿਸ਼ੌਰ, ਲਾਹੌਰ ਆਏ, ਫਿਰ ਅੰਮ੍ਰਿਤਸਰ ਆਏ। ਅੰਮ੍ਰਿਤਸਰ ਆ ਕੇ ਪੰਡਿਤ ਨਹਿਰੂ ਜੀ ਦੇ ਇੱਕ ਨਿੱਜੀ ਸਲਾਹਕਾਰ ਜਾਂ ਸੈਕਟਰੀ ਨੇ ਸਾਡੀ ਬਹੁਤ ਮਦਦ ਕੀਤੀ। ਉਸ ਵਕਤ ਦੇ ਡੀਸੀ ਨੇ ਸਾਡੀਆਂ ਜੋ ਜ਼ਰੂਰਤਾਂ ਸੀ ਉਹਨੂੰ ਸਮਝਿਆ, ਉਹਦੇ ਮੁਤਾਬਕ ਸਾਨੂੰ ਸ਼ਿਫਟ ਕੀਤਾ। ਸਾਡੇ ਕੁਛ ਲੋਕ ਜਿਹੜੇ ਨੇ ਖੰਨਾ, ਜਲੰਧਰ, ਅੰਮ੍ਰਿਤਸਰ, ਗੰਗਾ ਨਗਰ ਜਾਂ ਕੁਛ ਯਮੁਨਾ ਨਗਰ ਜਾਂ ਕੁਛ ਫਿਰੋਜ਼ਪੁਰ, ਇੱਦਾਂ ਆ ਕੇ ਸਭ ਨੇ ਵਸੋਂ ਕੀਤੀ। ਵੱਖਰੇ ਵੱਖਰੇ ਉਸ ਸਮੇਂ ਦੇ ਸਾਡੇ ਜਿਹੜਾ ਸਿਟੀਜ਼ਨਸ਼ਿਪ ਦੇ ਲਈ ਸਾਨੂੰ ਜਿਹੜਾ ਕੁਛ ਜੋ ਮੁਸ਼ੱਕਤ ਕਰਨੀ ਪਈ, ਉਹਦੇ ਲਈ ਚੌਧਰੀ ਸ਼੍ਰੀ ਜਗਤ ਰਾਮ ਧਮੀਜਾ ਸਾਡੇ ਸਾਰੇ ਪੰਜਾਬ 'ਚ ਜਿੱਥੇ ਸਾਡੀ ਕਮਿਊਨਿਟੀ ਆ ਪਿਸ਼ੋਰੀ ਕਮਿਊਨਿਟੀ, ਜੋ ਅਸੀਂ ਉਸ ਵਕਤ ਬੰਨੂ ਕੋਹਾਟ ਦੇ ਇਲਾਕੇ ਦੇ ਆ ਕੇ ਇੱਥੋਂ ਵਸੇ ਹਾਂ, ਵਸੋਂ ਕੀਤੀ ਆ ਉੱਥੋਂ ਆ ਕੇ। ਜੋ ਕੁਛ ਲੋਕ 1957 'ਚ ਆਏ, ਕੁਛ ਲੋਕ 1979 'ਚ ਆਏ, ਫਿਰ 80 90 ਦੇ ਦਰਮਿਆਨ, ਫਿਰ ਲਾਸਟ ਜਿਹੜਾ ਸਾਡਾ ਵਫਦ ਹੈਗਾ ਕੁਛ ਲੋਕਾਂ ਦਾ, ਉਹ 1998 'ਚ ਆਇਆ। ਅਤੇ ਇਸ ਤਰ੍ਹਾਂ ਸਾਡੇ ਕਮਿਊਨਿਟੀ ਦੇ ਜੋ ਖੰਨੇ 'ਚ ਲੀਡਰ ਨੇ ਸ਼੍ਰੀ ਸੰਤ ਰਾਮ ਜੀ ਸਰਹੱਦੀ, ਚੌਧਰੀ ਸ਼੍ਰੀ ਜਗਤ ਰਾਮ ਜੀ ਧਮੀਜਾ, ਸਾਰੇ ਪਾਸੇ ਹੀ ਅਗਵਾਈ ਕਰ ਰਹੇ ਨੇ, ਵਡਾਰੂ ਨੇ, ਉਹ ਜਲੰਧਰ 'ਚ ਨੇ। ਪੰਡਿਤ ਸ਼੍ਰੀ ਬਸੰਤ ਲਾਲ ਜੀ ਅੰਮ੍ਰਿਤਸਰ 'ਚ ਨੇ, ਗੰਗਾ ਨਗਰ ਸ਼੍ਰੀ ਸੁਰੇਸ਼ ਕੁਮਾਰ ਜੀ ਨੇ, ਫਿਰੋਜ਼ਪੁਰ ਸ਼੍ਰੀ ਰਾਜ ਕੁਮਾਰ ਜੀ ਨੇ, ਸਵਰਗੀ ਸ਼੍ਰੀ ਲਖਮੀ ਚੰਦ ਜੀ ਬਹਿਲ ਯਮੁਨਾ ਨਗਰ ਦੇ ਵਿੱਚ ਨੇ। ਇੱਦਾਂ ਅਲੱਗ-ਅਲੱਗ ਸਾਡੇ ਭਾਈਚਾਰੇ ਦੇ ਲੋਕ ਨੇ। ਸਭ ਤੋਂ ਵੱਡੀ ਜਿਹੜੀ ਮੁਸ਼ਕਿਲ ਹੈ ਉਹ ਧਾਰਮਿਕ ਰੀਤੀ ਰਿਵਾਜਾਂ ਨੂੰ, ਸਾਡੇ ਲੋਕ ਜੋ ਹਿੰਦੂ ਸਿੱਖ ਪਰੰਪਰਾ ਜਿਹੜੀ ਹੈਗੀ ਹੈ, ਜੋ ਹਿੰਦੂ ਧਰਮ ਦੀ ਵਿਚਾਰਧਾਰਾ ਨਾਲ ਸੰਬੰਧਿਤ ਔਰ ਸਿੱਖ ਧਰਮ ਦੀ ਵਿਚਾਰਧਾਰਾ ਨਾਲ ਸੰਬੰਧਿਤ ਜਿਹੜੇ ਲੋਕ ਨੇ, ਉਹਨਾਂ ਦਾ ਜੀਵਨ ਜਿਹੜਾ ਆਪਣੇ ਧਾਰਮਿਕ ਤੌਰ 'ਤੇ ਬੜਾ ਉੱਚਾ ਸੁੱਚਾ। ਉਸ ਮਾਨ ਮਰਿਆਦਾ ਨੂੰ ਉੱਥੇ ਵੀ ਰੱਖਦੇ ਸੀ, ਇੱਥੇ ਆ ਵੀ ਰੱਖਦੇ ਸੀ। ਉਹਨਾਂ ਨੂੰ ਉਸ ਮਾਹੌਲ 'ਚ ਲੱਗਦਾ ਸੀ ਵੀ ਉਹਨੂੰ ਉਹ ਖੁੱਲ੍ਹ ਕੇ ਜਿਹੜਾ ਹੈ ਜੀ ਨਹੀਂ ਪਾ ਰਹੇ, ਉਸ ਵਜ੍ਹਾ ਕਰਕੇ ਇੱਥੇ ਆਏ। ਸਭ ਤੋਂ ਵੱਡੀ ਗੱਲ, ਆਪਣਾ ਕੀਮਤੀ ਸਮਾਨ ਛੱਡਿਆ, ਬਟ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਾਂ ਹਿੰਦੂ ਧਰਮ ਦਾ ਜੋ ਲਿਟਰੇਚਰ ਹੈ ਉਹਨੂੰ ਬੜਾ ਸਾਂਭ ਸੰਭਾਲ ਲੈ ਕੇ ਆਏ। ਔਰ ਜਿਹੜੀ ਗੱਲ ਅਸੀਂ ਇੱਥੇ ਅੱਜ ਕੱਲ੍ਹ ਦੇਖਦੇ ਹਾਂ ਕਿ ਵਖੇਰਵੇਂ ਦੇ ਕਈ ਕਈ ਗੁਰੂ ਘਰ ਪਿੰਡਾਂ 'ਚ ਬਣ ਗਏ ਜਾਂ ਕਈ, ਇਹ ਚੀਜ਼ ਨੂੰ ਅਸੀਂ ਅੱਜ ਦੇਖ ਰਹੇ ਹਾਂ, ਪਰ ਇੱਥੇ ਆ ਕੇ ਜੋ ਸਾਡੇ ਅਲੱਗ-ਅਲੱਗ ਨਗਰਾਂ ਦੇ ਲੋਕ ਆ ਕੇ ਵਸੇ ਅਲੱਗ-ਅਲੱਗ ਸ਼ਹਿਰਾਂ 'ਚ, ਦੋ ਦੋ ਤਿੰਨ ਤਿੰਨ ਪਿੰਡਾਂ ਦੇ ਅਲੱਗ-ਅਲੱਗ ਆਪਣਾ ਲਿਟਰੇਚਰ ਸੀ। ਤਿੰਨ ਗੁਰੂ ਘਰਾਂ ਤੋਂ ਇੱਕ ਗੁਰੂ ਘਰ ਜਿਹੜਾ ਹੈ ਇੱਥੇ ਅਸੀਂ 1970 ਦੇ ਵਿੱਚ ਜਿਹੜਾ ਹੈ ਕਰ ਦਿੱਤਾ ਸੀ। ਪਹਿਲਾਂ ਜਿਹੜਾ ਤਿੰਨ ਥਾਂ ਸੀ, ਤਿੰਨ ਥਾਂ ਤੋਂ ਲੋਕ ਆਏ, ਤਿੰਨ ਗੁਰੂ ਘਰਾਂ ਤੋਂ ਇੱਕ ਜਿਹੜਾ ਹੈ ਗੁਰੂ ਘਰ ਬਣਾਇਆ, ਗੁਰਦੁਆਰਾ ਸ਼੍ਰੀ ਗੁਰੂ ਅਰਜਨ ਦੇਵ ਜੀ। ਤਾਂ ਉਹ ਬਹੁਤ ਵਧੀਆ ਜਿਹੜਾ ਹੈ ਵੱਖ-ਵੱਖ ਸੇਵਾਦਾਰਾਂ ਦੇ ਸੇਵਾਦਾਰ ਨਿਭਾ ਰਹੇ ਨੇ। ਜਿੱਥੇ ਸਾਡੇ ਆਪਣਾ ਗੁਰੂ ਘਰ ਦੇ ਵਿੱਚ ਸਹਿਜਧਾਰੀ ਹਿੰਦੂ ਪਰਿਵਾਰ ਔਰ ਗੁਰਸਿੱਖ ਪਰਿਵਾਰ ਦੋਨੋਂ ਮਿਲ ਜੁਲ ਕੇ ਉਸ ਪ੍ਰਬੰਧਕ ਕਮੇਟੀ ਨੂੰ ਚਲਾ ਰਹੇ ਨੇ, ਉੱਥੇ ਜਿਹੜਾ ਹਿੰਦੂ ਪਰਿਵਾਰਾਂ ਦੀ ਵੀ ਜਿਹੜਾ ਹੈ ਪ੍ਰਬੰਧਕ ਕਮੇਟੀ ਸੇਵਾ, ਮੌਜੂਦਾ ਪ੍ਰਧਾਨ ਜਿਹੜੇ ਸ਼੍ਰੀ ਭਗਤ ਰਾਮ ਸਰਹੱਦੀ ਜੀ ਨੇ, ਇਸ ਤੋਂ ਪਹਿਲਾਂ ਸਰਦਾਰ ਅਜੀਤ ਸਿੰਘ ਜੀ ਅੰਮ੍ਰਿਤਧਾਰੀ ਜਿਹੜਾ ਹੈ ਸਿੱਖ ਨੇ, ਉਹਨਾਂ ਤੋਂ ਪਹਿਲਾਂ ਬਹੁਤ ਲੰਬੀ ਸੇਵਾ ਜਿਹੜਾ ਸ਼੍ਰੀ ਸੰਤ ਰਾਮ ਜੀ ਸਰਹੱਦੀ ਜੀ ਨੇ ਬਤੌਰ ਪ੍ਰਧਾਨਗੀ ਕੀਤੀ। ਉਹਨਾਂ ਤੋਂ ਪਹਿਲਾਂ ਸ਼੍ਰੀ ਸਿਆ ਰਾਮ ਜੀ, ਸ਼੍ਰੀ ਸੇਵਾ ਰਾਮ ਜੀ, ਭਾਈ ਧਰਮ ਲਾਲ ਜੀ, ਸਰਦਾਰ ਹੀਰਾ ਸਿੰਘ ਜੀ, ਹੋਰ ਬਹੁਤ ਸਾਰੇ ਇੱਦਾਂ ਦੇ ਨਾਮ ਨੇ। ਹਿੰਦੂ ਸਿੱਖ ਜਿਹੜਾ ਇਕੱਠੇ ਰਹੇ। ਮੰਦਰ ਦੇ ਵਿੱਚ ਵੀ ਜਿਹੜਾ ਹੈ ਇਸੇ ਤਰ੍ਹਾਂ ਪਗੜੀਧਾਰੀ ਜਿਹੜਾ ਹੈ ਮੈਂਬਰ ਵੀ ਹੈ। ਅਤੇ ਇਹ ਜਿਹੜਾ ਧਾਰਮਿਕ ਰੀਤੀ ਰਿਵਾਜ ਸਾਡਾ ਸਭ ਤੋਂ ਵੱਡਾ ਕਾਰਨ ਬਣਿਆ। ਇੱਥੇ ਆ ਕੇ ਤਕਲੀਫ ਦੇ ਵਿੱਚ ਸਭ ਤੋਂ ਵੱਡੀ ਤਕਲੀਫ ਦਾ ਸਾਹਮਣਾ ਜਿਹੜਾ ਕਰਨਾ ਪਿਆ, ਉਹ ਸੀ ਸਾਡੀ ਬੋਲੀ। ਸਾਡੇ ਬਜ਼ੁਰਗਾਂ ਦੀ ਬੋਲੀ ਸੀ ਪਸ਼ਤੋ। ਇੱਥੇ ਆ ਕੇ ਨਾ ਉਹਨਾਂ ਨੂੰ ਹਿੰਦੀ, ਨਾ ਇੰਗਲਿਸ਼, ਨਾ ਪੰਜਾਬੀ ਨਹੀਂ ਬੋਲ ਸਕਦੇ ਸੀ ਲੋਕ, ਆਪਣੀ ਗੱਲ ਦੱਸ ਨਹੀਂ ਸੀ ਸਕਦੇ, ਇੱਥੋਂ ਦੇ ਲੋਕਾਂ ਦੀ ਗੱਲ ਸਮਝ ਨਹੀਂ ਸੀ ਸਕਦੇ। ਉਹ ਜਿਹੜੀ ਮੁਸ਼ੱਕਤ ਕਰਨੀ ਸਟਾਰਟ ਹੋਈ, ਪਰਿਵਾਰਾਂ ਦਾ ਪਾਲਣ ਪੋਸ਼ਣ ਦੇ ਲਈ ਮਜ਼ਦੂਰੀ ਜੋ ਕੀਤੀ, ਉਹ ਜਿਹੜੀਆਂ ਗੱਲਾਂ ਨੇ ਉਹ ਐਸਾ ਹਿਰਦਾ ਝੰਜੋੜ ਵਾਲੀਆਂ ਗੱਲਾਂ ਨੇ। ਅੱਜ ਦੀ ਨਵੀਂ ਪੀੜ੍ਹੀ ਨੂੰ ਦੇਖਣਾ ਚਾਹੀਦਾ, ਇੰਨੀ ਮੁਸ਼ਕਿਲਾਂ ਤੋਂ ਆ ਕੇ ਜਿਹੜਾ ਉਹਨਾਂ ਦਾ ਜਨ ਜੀਵਨ ਆ, ਉਹ ਦੌਰ ਕਿਸੇ ਵੀ ਪਰਿਵਾਰ ਨੂੰ ਨਹੀਂ ਭੁੱਲਣਾ ਚਾਹੀਦਾ। ਬੜੀ ਮੁਸ਼ੱਕਤ ਦੇ ਨਾਲ ਸਾਡੇ, ਅਸੀਂ ਇਸ ਗੱਲ ਨੂੰ ਕਹਿ ਸਕਦੇ ਹਾਂ, ਸਾਡੇ 97-98% ਘਰਾਂ ਦੇ ਕੋਲ ਆਪਦੀ ਸਿਰ ਦੀ ਛੱਤ ਹੈ।
ਬਹੁਤ ਸਾਰੇ ਇੱਕ ਪਰਿਵਾਰਾਂ ਦੇ ਕਈ ਪਰਿਵਾਰ ਹੋ ਗਏ, ਵਖੇਰਵਾਂ ਹੋ ਗਿਆ। ਉਹ ਵੱਖਰੀ ਗੱਲ ਹੈ ਕਿ ਆਪਣੀ ਜ਼ਰੂਰਤ ਮੁਤਾਬਕ ਅਗਰ ਕੋਈ ਆਪਣਾ ਘਰ ਛੱਡਣਾ ਚਾਹੇ, ਵਰਨਾ ਸਾਡੇ ਸਾਰੇ ਬਜ਼ੁਰਗਾਂ ਨੇ ਸਾਨੂੰ ਇੰਨੀ ਮਿਹਨਤ ਕਰਨ, ਦੁੱਖ ਤਕਲੀਫ 'ਚ ਨਹੀਂ ਝੱਲਣੀ ਪਈ। ਸਾਡੇ ਬਜ਼ੁਰਗਾਂ ਨੇ ਬਹੁਤ ਜਿਹੜਾ ਹੈ ਬੁਰੇ ਵਕਤ, ਬੁਰੇ ਦਿਨ ਦੇਖੇ।
ਤੇ ਕੋਈ 400 ਪਰਿਵਾਰ ਕਹਿ ਰਹੇ ਹੋ, ਕੋਈ ਰਿਸ਼ਤੇਦਾਰ ਤਾਂ ਪਾਕਿਸਤਾਨ 'ਚ ਹੁਣ ਵੀ ਹੋਣਗੇ, ਕੋਈ ਗੱਲਬਾਤ ਹੁੰਦੀ?
ਨਹੀਂ, ਸਾਨੂੰ ਜੋ ਲੱਗਦਾ ਸਾਡਾ ਇਸ ਵਕਤ ਬਹੁਤ ਨਿੱਜੀ ਨੇੜਤਾ ਵਾਲਾ ਕੋਈ ਰਿਸ਼ਤੇਦਾਰ ਇੱਦਾਂ ਦੇ ਨਹੀਂ। ਹਾਂ, ਸਾਡੇ ਲੋਕਾਂ ਦੇ ਕੁਝ ਦੋਸਤ ਮਿੱਤਰ, ਚਾਹੇ ਉਹ ਮੁਸਲਮਾਨ ਨੇ, ਚਾਹੇ ਉਹ ਹਿੰਦੂ ਨੇ, ਜਿਨ੍ਹਾਂ ਨੂੰ ਆਪਣੀ ਦੋਸਤੀ ਯਾਦ ਆਉਂਦੀ ਆ, ਜਿਨ੍ਹਾਂ ਨਾਲ ਬੈਠਣਾ ਉੱਠਣਾ, ਉਹਨਾਂ ਲਈ ਹਮੇਸ਼ਾ ਉਹ ਦੁਆ ਅਰਦਾਸ ਕਰਦੇ ਨੇ, ਉਹ ਜਿੱਥੇ ਵੀ ਹੋਣ ਜਾਂ ਇੱਥੇ ਆਉਣਾ ਚਾਹਣ, ਠੀਕ ਹੈ ਨਾ। ਅਤੇ ਜਿਹੜੇ ਪਿੰਡ ਦੇ ਵਸਨੀਕ ਸੀ ਉਸੇ ਪਿੰਡ ਦੇ, ਉਹਨਾਂ ਨੂੰ ਤਾਂ ਸਾਰਿਆਂ ਨੂੰ ਸਾਰੇ ਯਾਦ ਕਰਦੇ ਨੇ। ਇੱਕ ਰਿਸ਼ਤੇਦਾਰੀ ਵਰਗਾ ਹੀ ਜਿਹੜਾ ਮਾਹੌਲ ਆ। ਇਹਨਾਂ ਦੀ ਇਹੋ ਜਿਹੀ ਕੋਈ ਪਰਿਵਾਰਾਂ ਦੀ ਗਿਣਤੀ ਹੋਵੇ ਡਿਟੇਲ ਮੁਤਾਬਕ, ਨਿੱਜੀ ਤੌਰ 'ਤੇ ਜਿਹੜਾ ਜਾਤੀ ਤੌਰ 'ਤੇ ਕੋਈ ਰਿਸ਼ਤੇਦਾਰ ਨਹੀਂ ਹੈ, ਤਕਰੀਬਨ ਸਾਰੇ ਆ ਕੇ ਵਸ ਗਏ ਇਹ ਚਾਰ ਪੰਜ ਸ਼ਹਿਰਾਂ 'ਚ।
ਤੇ ਜਦੋਂ ਦੇਸ਼ ਭਰ ਦੇ ਵਿੱਚ ਆਜ਼ਾਦੀ ਦਿਹਾੜਾ ਮਨਾਇਆ ਜਾਂਦਾ ਹੁੰਦਾ, ਆਪਾਂ ਆਪਣੇ ਪਰਿਵਾਰਾਂ ਦੇ ਵਿੱਚ ਉਸ ਸਮੇਂ ਦੀ ਗੱਲ ਹੁੰਦੀ ਕੋਈ ਘਰਾਂ ਦੇ ਵਿੱਚ ਬਜ਼ੁਰਗ ਕਰਦੇ?
ਹਾਂ, ਦੇਖੋ, ਪੁਰਾਣੇ ਲੀਡਰਾਂ ਦੀ ਜਿਹੜਾ ਹੈ ਗੱਲ ਕਰਦੇ ਸਾਰੇ, ਜੋ ਜਿਸ ਜਿਸ ਵਕਤ ਆਇਆ, ਜੇ ਕੋਈ ਪੰਡਿਤ ਨਹਿਰੂ ਜੀ ਦੇ ਵਕਤ ਆਇਆ ਤਾਂ ਉਸ ਲੀਡਰਾਂ ਨੂੰ ਜਿਹੜਾ ਹੈ ਯਾਦ ਕੀਤਾ ਜਾਂਦਾ, ਜੇ ਕੋਈ ਸ਼ਾਸਤਰੀ ਜੀ ਜਾਂ ਇੰਦਰਾ ਜੀ ਦੇ ਵਕਤ ਆਇਆ ਉਹਨਾਂ ਨੂੰ ਯਾਦ ਕੀਤਾ ਜਾਂਦਾ, ਜੇ ਕੋਈ ਵਾਜਪਾਈ ਸਾਹਿਬ ਦੇ ਵਕਤ ਆਇਆ ਤਾਂ ਉਹਨਾਂ ਨੂੰ ਯਾਦ ਕੀਤਾ ਜਾਂਦਾ। ਠੀਕ ਆ, ਉਹ ਸਾਰੇ ਲੋਕ ਜਦੋਂ TV ਦੇ ਉੱਪਰ ਜਦੋਂ ਸਾਰਿਆਂ ਦੀ ਤਸਵੀਰਾਂ ਆਉਂਦੀਆਂ ਤਾਂ ਆਪਣੇ ਦੌਰ ਦੇ ਲੀਡਰ ਨੂੰ ਸਾਰੇ ਜਿਹੜਾ ਹੈ ਗੱਲ ਕਰਦੇ ਨੇ। ਔਰ ਜਿਹੜੇ ਜਿੱਥੇ ਅਸੀਂ ਅਲੱਗ-ਅਲੱਗ ਸ਼ਹਿਰਾਂ 'ਚ ਵਸੇ ਹਾਂ, ਜਿਵੇਂ ਖੰਨੇ ਆ, ਤਾਂ ਉਸ ਵਕਤ ਦੇ ਲੀਡਰ ਜੋ ਸਰਦਾਰ ਸ਼ਮਸ਼ੇਰ ਸਿੰਘ ਦੁੱਲੋ ਸਾਹਿਬ ਸੀ ਮੰਨ ਲਓ, ਤਾਂ ਸਾਡੇ ਬਜ਼ੁਰਗ ਕਹਿੰਦੇ ਨੇ ਵੀ ਉਹਨਾਂ ਨੇ ਮਦਦ ਕੀਤੀ। ਹੋਮ ਮਿਨਿਸਟਰੀ ਜਦੋਂ ਸਰਦਾਰ ਬੂਟਾ ਸਿੰਘ ਜੀ ਕੋਲ ਸੀ, ਉਦੋਂ ਬਹੁਤ ਕੰਮ ਸਾਡੇ ਲੋਕਾਂ ਨੂੰ ਪਏ, ਤਾਂ ਉਹ ਕਹਿੰਦੇ ਉਹਨਾਂ ਨੇ ਮਦਦ ਕੀਤੀ। ਇੱਦਾਂ ਜਲੰਧਰ ਦੇ ਵਿੱਚ ਵੀ ਜਿਹੜਾ ਹੈ ਕੁਛ ਲੀਡਰ ਕਾਂਗਰਸ ਅਤੇ BJP ਦੇ, ਉਹ ਇਕੱਠੇ ਹੋ ਕੇ ਉਹਨਾਂ ਨੇ ਜਿਹੜਾ ਹੈ ਮਦਦ ਕੀਤੀ। ਤਾਂ ਅੰਮ੍ਰਿਤਸਰ ਤੋਂ ਸਾਡੇ ਜਿਹੜੇ ਕਮਿਊਨਿਟੀ ਦੇ ਵੱਡੇ ਲੀਡਰ ਨੇ, ਆਪਣੇ ਆਪਣੇ ਵਕਤ ਦੇ ਦੌਰ ਦੇ ਲੀਡਰਾਂ ਨੂੰ ਆਜ਼ਾਦੀ ਦੇ ਦਿਨ 'ਤੇ ਯਾਦ ਕਰਦੇ ਨੇ। ਔਰ ਸਭ ਦੀ ਸਲਾਮਤੀ, ਉੱਧਰ ਪਾਕਿਸਤਾਨ ਦੀ ਵੀ ਇੱਧਰ ਵੀ, ਦੋਨਾਂ ਮੁਲਕਾਂ ਦੀ ਆਪਦੀ ਸਾਂਝ ਲਈ ਜਿਹੜੀ ਅਰਦਾਸ ਹੈ ਉਹ ਲਾਜ਼ਮੀ ਤੌਰ 'ਤੇ ਸਾਡੇ ਲੋਕ ਕਰਦੇ ਨੇ ਕਿ ਪ੍ਰੇਮ ਪਿਆਰ ਹੈ ਜਿਹੜਾ ਇੱਕ ਸੁਖਾਵਾਂ ਮਾਹੌਲ ਦਿੰਦਾ, ਜਿਹੜੀ ਮਾਰ ਤਾਰ, ਜਿਹੜੀ ਨਫ਼ਰਤ ਹੈ ਉਹ ਇੱਕ ਇਨਸਾਨੀਅਤ ਦੇ ਲਈ ਜਿਹੜਾ ਹੈ ਚੰਗੀ ਨਹੀਂ। ਉਹ ਦੁੱਖ ਤਕਲੀਫ ਭਾਵੇਂ ਦੋਸਤ ਦੀ ਹੋਵੇ, ਭਾਵੇਂ ਕੋਈ ਜੇ ਕੋਈ ਸਮਝੇ ਜਾਂ ਦੁਸ਼ਮਣ ਦੀ ਹੋਵੇ, ਦੋਨੋਂ ਜਗ੍ਹਾ ਤਕਲੀਫ ਦਿੰਦੀ ਆ। ਇਸ ਲਈ ਕਿਸੇ ਨੂੰ ਇਹ ਤਕਲੀਫ 'ਚੋਂ ਨਾ ਜਿਹੜਾ ਹੈ ਗੁਜ਼ਰਨਾ ਪਵੇ। ਉਹ ਦਰਦ ਤਾਂ ਉਸ ਵਕਤ ਨੂੰ ਜਦੋਂ ਅਸੀਂ ਕਹਾਣੀਆਂ ਸੁਣਦੇ ਹਾਂ, ਯਾਦ ਕਰਦੇ ਹਾਂ, ਤਾਂ ਸਭ ਨੂੰ ਜਿਹੜਾ ਹੁੰਦਾ।
ਸੋ ਅਸੀਂ ਇਸ ਪਰਿਵਾਰ ਦੇ ਬਜ਼ੁਰਗ ਨਾਲ ਵੀ ਗੱਲਬਾਤ ਕੀਤੀ ਜਿਨ੍ਹਾਂ ਨੇ ਉਹ ਸਮਾਂ ਹੰਢਾਇਆ, ਤੇ ਨੌਜਵਾਨ ਆਗੂ ਜਿਹੜੇ ਰਿਸਰਚ ਕਰ ਰਹੇ ਨੇ ਤੇ ਆਪਣੇ ਦੇਸ਼ ਭਰ ਦੇ ਵਿੱਚ ਥਾਂ ਥਾਂ 'ਤੇ ਬੈਠੇ ਪੁਰਾਣੇ ਬਜ਼ੁਰਗਾਂ ਨੂੰ ਵੀ ਮਿਲ ਕੇ ਆਏ ਨੇ, ਉਹਨਾਂ ਨੇ ਵੀ ਜਿਹੜੇ ਆ ਉਸ ਸਮੇਂ ਦੇ ਕਿੱਸਿਆਂ ਨੂੰ ਸਾਡੇ ਨਾਲ ਸਾਂਝਾ ਕੀਤਾ। ਤਾਂ ਇਹ ਉਹ ਪਰਿਵਾਰ ਨੇ ਅੱਜ ਵੀ ਜਿਹੜੇ ਦੋਨਾਂ ਮੁਲਕਾਂ ਦੀ ਸਲਾਮਤੀ ਦੀ ਦੁਆ ਕਰਦੇ ਨੇ। ਇਹੀ ਉਹ ਇਤਿਹਾਸ ਆ ਤੇ ਇਹੀ ਉਹ ਯਾਦਾਂ ਨੇ ਜਿਹੜੀਆਂ ਹਮੇਸ਼ਾ ਇਸੇ ਤਰ੍ਹਾਂ ਜਿੰਦਾ ਰਹਿਣਗੀਆਂ। ਤਾਂ ਸਾਡੀ ਵੀ ਇਹੀ ਕਾਮਨਾ ਹੈ ਕਿ ਦੇਸ਼ ਦੇ ਆਜ਼ਾਦੀ ਦੇ ਦਿਹਾੜੇ ਦੇ ਮੌਕੇ 'ਤੇ ਦੋਨਾਂ ਹੀ ਮੁਲਕਾਂ ਦੇ ਜਿਹੜੇ ਲੋਕ ਨੇ ਉਹ ਅਮਨ ਚੈਨ ਦੇ ਨਾਲ ਆਪਣੀ ਜ਼ਿੰਦਗੀ ਜਿਉਂਦੇ ਰਹਿਣ। ਖੰਨਾ ਤੋਂ ਧਰਮਿੰਦਰ ਸਿੰਘ, oneindia Punjabi.
Subscribe to One India channel and never miss an update.